ਜਿਨ੍ਹਾਂ ਨੇ ਸਾਡੇ ਜ਼ਖਮੀ ਕੀਤੇ ਨੇ, ਉਹਨਾਂ ਸਾਰਿਆਂ ਦੀ FIR ਦਰਜ ਹੋ ਕੇ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਜਿਹੜੀ ਗੱਲ ਕਰਨੀ ਚਾਹਣਾ, ਦੇਖੋ, ਹਾਂ, ਸਾਰੇ ਆਗੂਆਂ ਨੇ ਜਾਣਾ ਹੈ, ਪੰਧੇਰ ਸਾਹਿਬ ਆਏ ਨੇ। ਇੱਕ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਇੰਨੀ ਬੋਲਣ ਦੀ ਕਪੈਸਿਟੀ 'ਚ ਨਹੀਂ ਹਾਂ। ਇਹਨਾਂ ਵਿਸ਼ਿਆਂ ਤੇ ਅਗਰ ਗੱਲ ਕਰਨੀ ਹੋਵੇ, 3-3 ਘੰਟੇ ਬਹਿ ਕੇ, ਖੜ ਕੇ, ਬੋਲ ਕੇ ਇਹ ਰਿਜ਼ਲਟ ਕੱਢ ਸਕਦੇ ਆ ਕਿ ਤੁਹਾਡੀ ਇਹ ਦਸ਼ਾ ਕਿਉਂ ਹੋਈ ਆ। ਬਹੁਤ ਲੋਕ ਕਹਿੰਦੇ ਨੇ, ਕੀ ਕਹਿੰਦੇ ਆ? ਇਹਨਾਂ ਨੇ ਕੁੜੀਆਂ ਦੇ ਵਿਆਹ ਤੇ ਖਰਚ ਕਰਤੇ, ਕੋਈ ਕਹਿੰਦਾ ਇਹਨਾਂ ਨੇ ਕੋਠੀਆਂ ਪਾ ਲੀਆਂ, ਕੋਈ ਕਹਿੰਦਾ ਇਹਨਾਂ ਨੇ ਸਕਾਰਪੀਓ ਲੈ ਲੀਆਂ, ਕੋਈ ਕਹਿੰਦਾ ਇਹਨਾਂ ਨੇ ਉਦੋਂ ਵੀ ਵੱਡੀਆਂ, ਇਹਨਾਂ ਨੇ ਕੀ ਉਹ ਗੱਡੀ ਦਾ ਨਾਂ ਲੈਂਦੇ ਆ ਜਿਹੜੀ ਬਾਹਲੀ ਵੱਡੀ ਆਉਂਦੀ ਆ, ਫੋਰਚੂਨਰ। ਮੈਂ ਇੰਨੇ ਪਿੰਡਾਂ 'ਚ ਗਿਆ, ਕਿਸੇ ਵੀ ਪਿੰਡ 'ਚੋਂ ਮੈਨੂੰ ਕਿਸੇ ਜੱਟ ਕੋਲੇ ਫੋਰਚੂਨਰ ਗੱਡੀ ਨਹੀਂ ਮਿਲੀ, ਲੇਕਿਨ ਪ੍ਰਚਾਰ ਕਰਨ ਵਾਲਿਆਂ ਨੇ ਪ੍ਰਚਾਰ ਤੁਹਾਡੇ ਖਿਲਾਫ ਕਰ ਰੱਖਿਆ। ਉਹ ਗੱਡੀਆਂ, ਉਹ ਸਭ ਕੁਝ ਤੁਹਾਡੇ ਕਰਜ਼ੇ ਦਾ ਕਾਰਨ ਨਹੀਂ ਹੈ। ਉਹਦੇ ਕਾਰਨ ਲਗਾਤਾਰ ਲੰਬੇ ਸਮੇਂ ਤੋਂ ਬਣੀਆਂ ਆਰਥਿਕ ਨੀਤੀਆਂ, ਜਿਹਦਾ ਨਿਸ਼ਾਨਾ ਹੈ ਤੁਹਾਡੀਆਂ ਜ਼ਮੀਨਾਂ ਕਾਰਪੋਰੇਟ ਲੋਕਾਂ ਦੇ ਕਬਜ਼ੇ ਜਾਣੀਆਂ ਚਾਹੀਦੀਆਂ, WTO ਵਰਗੇ ਸੰਸਥਾਵਾਂ ਦਾ ਨਿਸ਼ਾਨਾ ਹੈ। ਉਹਦੇ ਤੇ ਲੜਾਈ ਹੈ, ਇਹ ਲੜਾਈ ਛੋਟੀ ਨਹੀਂ ਹੈ, ਲੇਕਿਨ ਜਿੰਨਾ ਸਬਰ ਨਾਲ ਲੜੋਗੇ ਜਿੱਤਾਂਗੇ, ਅਵਸ਼ ਜਿੱਤਾਂਗੇ। ਸੋ ਮੈਨੂੰ ਵਿਸ਼ਵਾਸ ਦਿਵਾਓ, ਜਿੰਨੇ ਇੱਥੇ ਬੈਠੇ ਹੋ, ਕਸਮ ਖਾਓ ਮੇਰੀ ਕਿ ਅੱਗੇ ਤੋਂ ਕਦੇ ਵੀ ਆਗੂਆਂ ਦੀ ਲਕਸ਼ਮਣ ਰੇਖਾ ਪਾਰ ਨਹੀਂ ਕਰੋਗੇ। ਮੇਰੇ ਦੋਸਤੋ, ਅਗਰ ਇਸ ਗੱਲ ਤੇ ਆਪਾਂ ਚੱਲ ਪਏ, ਆਪਣਾ ਡਿਸਪਲਿਨ ਹੈ ਯਾਰ, ਆਪਾਂ ਇੱਕ ਡਿਸਪਲਿਨਡ ਫੋਰਸ ਹੈ। ਸਾਡਾ ਇੱਕ ਨੌਜਵਾਨ ਗਿਆ ਹੈ, ਉਹਦਾ ਜੋ ਅਸੀਂ ਸੰਸਕਾਰ ਕਰਨ ਦੀ ਪ੍ਰਕਿਰਿਆ ਕਰਨੀ ਸੀ, ਸਰਕਾਰ ਦੇ ਤੁਹਾਡਾ ਦਬਾਅ ਬਹੁਤ ਹੈ। ਅੱਜ ਤੱਕ ਕਿਸੇ ਕਿਸਾਨ ਅੰਦੋਲਨ ਦੇ ਸ਼ਹੀਦ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ ਸਰਕਾਰ ਤੋਂ, ਲੇਕਿਨ ਤੁਹਾਡੇ ਸ਼ਹੀਦ ਨੂੰ ਸਰਕਾਰ ਨੇ ਐਲਾਨ ਕਰਤਾ ਕਿ ਜਿਸ ਤਰੀਕੇ ਦੇ ਨਾਲ ਅਸੀਂ ਦੂਸਰੇ ਸ਼ਹੀਦਾਂ ਨੂੰ 1 ਕਰੋੜ ਰੁਪਈਆ ਮੁਆਵਜ਼ਾ ਦਿੰਦੇ ਹਾਂ, ਇਹਨੂੰ ਵੀ ਉਸੇ ਤਰੀਕੇ ਦੇ ਨਾਲ ਮੁਆਵਜ਼ਾ ਦੇਵਾਂਗੇ।
ਅਗਲੀ ਗੱਲ ਇਹ ਕਹਿਤੀ ਕਿ ਉਸ ਨੌਜਵਾਨ ਦੀ ਭੈਣ ਛੋਟੀ ਬੱਚੀ ਹੈ, ਉਹਨੂੰ ਸਰਕਾਰੀ ਨੌਕਰੀ ਵੀ ਦੇਵਾਂਗੇ, ਇਹ ਵੀ ਮੰਨ ਲਿਆ, ਪਰ ਗੱਲ ਮੁੱਕੀ ਨਹੀਂ। ਅਸੀਂ ਮੰਗ ਕਰਦੇ ਹਾਂ ਕਿ ਸਾਡਾ ਨੌਜਵਾਨ ਸ਼ਹੀਦ ਹੋਇਆ ਕਿਉਂ? ਜਿਨ੍ਹਾਂ ਨੇ ਉਹਨੂੰ ਸ਼ਹੀਦ ਕੀਤਾ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਇਹ ਦਬਾਅ ਸਾਡਾ ਪੰਜਾਬ ਗਵਰਨਮੈਂਟ ਤੇ ਹੈ। ਅਸੀਂ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਤੋਂ ਕਿ ਪੰਜਾਬ ਸਰਕਾਰ ਉਹਨਾਂ ਲੋਕਾਂ ਦੇ ਖਿਲਾਫ ਬਣਦੀ ਕਾਰਵਾਈ ਕਰੇ ਜਿਨ੍ਹਾਂ ਨੇ ਆ ਸਾਡੇ ਟਰੈਕਟਰ ਤੋੜੇ ਨੇ।